ਕਿਸਾਨ ਜਥੇਬੰਦੀਆਂ ਨੂੰ ਲੈ ਕੇ ਅੱਜ ਚੌਥਾ ਦਿਨ ਹੈ ਤੇ ਧਰਨਾ ਪ੍ਰਦਰਸ਼ਨ ਜਾਰੀ ਹੈ ਤੇ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਡਟੀਆਂ ਹੋਈਆਂ ਨੇ। ਤੇ ਦੱਸ ਦਈਏ ਕਿ ਹੁਣ ਐਮਪੀ ਸਿਮਰਨਜੀਤ ਸਿੰਘ ਮਾਨ ਵੀ ਕਿਸਾਨਾਂ ਦੇ ਪੱਖ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਪਹਿਲਾਂ ਵੀ ਖੜੇ ਸੀ ਤੇ ਹੁਣ ਵੀ ਖੜੇ ਹਾਂ ਤੇ ਹਮੇਸ਼ਾ ਹੀ ਖੜੇ ਰਹਾਂਗੇ। ਤੇ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਤੇ ਪਲਟਵਾਰ ਵੀ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਐਮਐਸਪੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜਿਹੜੀਆਂ ਮੰਗਾਂ ਨੇ ਉਹ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਨੂੰ ਜਿਹੜੀ ਕਿਸਾਨ ਜਥੇਬੰਦੀਆਂ ਦੀਆਂ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ ਨੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਜੋ ਵੀ ਹੋ ਰਿਹਾ ਗਲਤ ਤਸ਼ੱਦਦ ਹੋ ਰਿਹਾ ਤੇ ਸ਼ਰੇਆਮ ਅੱਥਰੂ ਗੈਸ ਵਾਲੇ ਗੋਲੇ ਸੁੱਟੇ ਜਾ ਰਹੇ ਨੇ, ਕਿੱਲਾਂ ਲਗਾਈਆਂ ਜਾ ਰਹੀਆਂ ਨੇ। ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਪਲਟਵਾਰ ਕੀਤਾ ਜਾ ਰਿਹਾ ਹੈ। ਆਓ ਸੁਣਦੇ ਹਾਂ ਹੋਰ ਕੀ ਬਿਆਨ ਆ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਐਮਪੀ ਸਿਮਰਨਜੀਤ ਸਿੰਘ ਮਾਨ ਦਾ।
ਅੱਜ ਸਾਡੀ ਕੌਮ ਦਾ ਬਹੁਤ ਵੱਡਾ ਦਿਨ ਹੈ ਕਿ ਅਸੀਂ ਅੱਜ ਭਾਈ ਦੀਪ ਸਿੰਘ ਸਿੱਧੂ ਦੀ ਯਾਦ ਦੇ ਵਿੱਚ ਇਹ ਇਕੱਠ ਸੱਦਿਆ। ਮੈਂ ਵਾਰਿਸ ਪੰਜਾਬ ਦਾ ਤੇ ਸਰਦਾਰ ਦੀਪ ਸਿੰਘ ਦੇ ਭਰਾ ਦਾ, ਮਨਦੀਪ ਸਿੰਘ ਜੀ ਦਾ ਬਹੁਤ ਸ਼ੁਕਰੀਆ ਕਰਦਾ। ਇਹ ਗੰਭੀਰ ਸਮਾਂ ਹੈ ਤੇ ਦਸਵੇਂ ਪਾਤਸ਼ਾਹ ਦਾ ਹੁਕਮ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਟੇਜ ਦੇ ਉੱਤੇ ਆ ਕੇ ਪ੍ਰੇਮ ਕਰੀਦਾ, ਪ੍ਰੇਮ ਦੇ ਨਾਲ ਹੀ ਇਕੱਠ ਹੁੰਦੇ ਆ, ਪਰ ਜੇ ਜ਼ੋਰ ਦੇ ਨਾਲ ਹੁੰਦੇ ਹੋਣ ਤਾਂ ਸਾਡੇ ਨਿਹੰਗ ਬਾਬੇ ਹੈਗੇ ਐ, ਇਹਨਾਂ ਨੇ ਕਦੋਂ ਦਾ ਹੀ ਮੋਰਚਾ ਫਤਿਹ ਕਰ ਲੈਣਾ ਸੀ। ਅਕਾਲੀ ਫੂਲਾ ਸਿੰਘ, ਮਹਾਰਾਜਾ ਰਣਜੀਤ ਸਿੰਘ ਦੇ ਜਥੇਦਾਰ ਸੀ ਅਕਾਲ ਤਖਤ ਸਾਹਿਬ ਦੇ, ਉਹਨਾਂ ਬਗੈਰ ਮੁਲਤਾਨ ਨਹੀਂ ਸੀ ਫਤਿਹ ਹੋਣਾ ਅਕਾਲੀ ਫੂਲਾ ਸਿੰਘ ਤੋਂ। ਜਦੋਂ ਅਫਗਾਨਿਸਤਾਨ ਫਤਿਹ ਕੀਤਾ, ਅਟਕ ਇੱਕ ਬਹੁਤ ਤੇਜ਼ ਚੱਲਦਾ ਹੋਇਆ ਦਰਿਆ ਹੈ, ਉਸ ਨੂੰ ਜਿਹੜਾ ਵੀ ਕੋਈ ਉਧਰਲੇ ਪਾਸਿਓਂ ਪਾਰ ਕਰਦਾ ਤੇ ਉਹ ਹਿੰਦੁਸਤਾਨ ਦਾ ਮਾਲਕ ਬਣ ਜਾਂਦਾ ਸੀ। ਬੇਸ਼ੱਕ ਬਾਬਰ ਹੋਵੇ, ਨਾਦਰ ਸ਼ਾਹ ਹੋਵੇ, ਅਹਿਮਦ ਸ਼ਾਹ ਅਬਦਾਲੀ ਹੋਵੇ, ਕੋਈ ਵੀ ਹੋਵੇ।
ਪਰ ਇੱਧਰਲੇ ਪਾਸਿਓਂ ਸਿਰਫ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਅਟਕ ਟੱਪੀਆਂ ਤੇ ਅਫਗਾਨਿਸਤਾਨ ਨੂੰ ਫਤਿਹ ਕੀਤਾ। ਉਹਦੇ ਬਦਲੇ ਅਫਗਾਨਿਸਤਾਨ ਦੇ ਰਾਜ ਨੂੰ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਲਾਹੌਰ ਦਰਬਾਰ ਨੂੰ ਪੂਰਾ ਸੂਬਾ ਅਫਗਾਨਿਸਤਾਨ ਦਾ ਕਸ਼ਮੀਰ ਦੇਣਾ ਪਿਆ। ਤੇ ਬਾਬਾ ਫੂਲਾ ਸਿੰਘ ਇੱਕ ਇਹੋ ਜਿਹੇ ਜਥੇਦਾਰ ਸੀ ਜਿਹੜੇ ਅਗਵਾਈ ਕਰਦੇ ਸੀ। ਸੋ ਨਿਹੰਗ ਬਾਬਿਆਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਮਹਾਰਾਜਾ ਰਣਜੀਤ ਸਿੰਘ ਫੇਲ ਹੋ ਗਏ ਸੀ ਤੇ ਅਕਾਲੀ ਫੂਲਾ ਸਿੰਘ ਆ ਗਏ ਸੀਗੇ। ਜੇ ਅੱਜ ਦੇ ਦਿਨ 'ਚ ਅਸੀਂ ਫੇਲ ਹੋ ਗਏ ਹੈ ਤੇ ਫਿਰ ਤੁਸੀਂ ਅੱਗੇ ਆ ਜਾਓ, ਪਰ ਪ੍ਰੇਮ ਦੇ ਨਾਲ ਗੱਲ ਕਰੋ। ਇੱਥੇ ਕਿਸੇ ਨੂੰ ਤੂੰ ਤੂੰ ਮੈਂ ਮੈਂ ਕਰਕੇ ਐ ਕੋਈ ਫੱਬਦੀ ਨਹੀਂ, ਕਿਉਂ ਕਰਕੇ ਇਹ ਦਿਨ ਭਾਈ ਦੀਪ ਸਿੰਘ ਸਿੱਧੂ ਦਾ। ਸਾਨੂੰ ਭਾਈ ਦੀਪ ਸਿੰਘ ਸਿੱਧੂ ਨਾਲ ਬਹੁਤ ਪਿਆਰ ਹੈ, ਅਸੀਂ ਉਹਦੀ ਇੱਜ਼ਤ ਕਰਦੇ ਹਾਂ ਔਰ ਕਰਦੇ ਰਹਾਂਗੇ। ਜਦੋਂ ਮੈਂ ਅਮਰਗੜ੍ਹ ਦਾ ਅਸੈਂਬਲੀ ਦਾ ਇਲੈਕਸ਼ਨ ਲੜ ਰਿਹਾ ਸੀ ਤੇ ਭਾਈ ਦੀਪ ਸਿੰਘ ਸਿੱਧੂ ਬਹੁਤ ਸਾਰੇ ਦਿਨ ਮੇਰੇ ਨਾਲ ਰਹੇ, ਪਰ ਇੱਕ ਦਿਨ ਮੇਰੀ ਹਾਜ਼ਰੀ ਦੇ ਵਿੱਚ ਕਹਿੰਦੇ ਜਥੇਦਾਰਾਂ ਨੂੰ ਕਿ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਅਸੈਂਬਲੀ ਤਾਂ ਲੜਾ ਰਹੇ ਹਾਂ, ਪਰ ਇਹ ਅਸੈਂਬਲੀ ਦੇ ਫਿੱਟ ਨਹੀਂ ਹੈ, ਇਸ ਨੂੰ ਆਪਾਂ ਨੇ ਭੇਜਣਾ ਪਾਰਲੀਮੈਂਟ। ਫਿਰ ਦੇਖੋ ਥੋੜੇ ਮਹੀਨਿਆਂ ਦੇ ਬਾਅਦ ਜਿੱਥੇ ਤੁਸੀਂ ਸਾਰਿਆਂ ਨੇ ਮੈਨੂੰ ਖੜਾ ਕਰਤਾ ਤੇ ਪਾਰਲੀਮੈਂਟ ਦੇ ਵਿੱਚ ਭੇਜਤਾ। ਸੋ ਸਾਧ ਸੰਗਤ ਜੀ, ਜੋ ਸਰਦਾਰ ਦੀਪ ਸਿੰਘ ਸਿੱਧੂ ਦੇ ਨਾਲ ਹੋਇਆ, ਭਾਈ ਮੂਸੇਵਾਲੇ ਦੇ ਨਾਲ ਹੋਇਆ, ਭਾਈ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੀ ਧਰਤੀ ਦੇ ਉੱਤੇ, ਭਾਈ ਰਿਪੁਦਮਨ ਸਿੰਘ ਮਲਿਕ ਨੂੰ, ਸੁਖਦੂਲ ਸਿੰਘ ਨੂੰ ਕੈਨੇਡਾ ਤਿੰਨਾਂ ਦੇ ਵਿੱਚ ਮਰਵਾ ਦਿੱਤਾ ਗਿਆ।
ਵਲਾਇਤ ਦੇ ਵਿੱਚ ਭਾਈ ਅਵਤਾਰ ਸਿੰਘ ਖੰਡੇ ਨੂੰ। ਹੁਣ ਅਵਤਾਰ ਸਿੰਘ ਤੇ ਖੰਡਾ ਤੇ ਭਾਈ ਦੀਪ ਸਿੰਘ ਇੱਕ ਰੂਹ ਸੀਗੇ, ਇੱਕ ਗੱਲ ਕਰਦੇ ਸੀ। ਦੋਨੋਂ ਇੱਕ ਵੇਲੇ ਕਿਉਂ ਮਾਰੇ ਗਏ? ਫਿਰ ਪਾਕਿਸਤਾਨ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਪੰਜਵਾੜ ਤੇ ਲਖਬੀਰ ਸਿੰਘ ਰੋਡੇ, ਉਹਨਾਂ ਨੂੰ ਮਾਰਤਾ। ਹਰਿਆਣੇ ਦੇ ਵਿੱਚ ਭਾਈ ਦੀਪ ਸਿੰਘ ਨੂੰ, ਪੰਜਾਬ ਦੇ ਵਿੱਚ ਭਾਈ ਮੂਸੇਵਾਲ ਨੂੰ। ਉਹਨਾਂ ਦੇ ਉੱਤੇ ਕੀ ਇਲਜ਼ਾਮ ਲਾਏ ਕਿ ਇਹ ਖਾਲਿਸਤਾਨੀ ਸੀ, ਇਸ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਹੁਣ ਜੋ ਕੁਝ ਮੈਨੂੰ ਆਪਣੇ ਜੀਵਨ ਤੋਂ ਪਤਾ ਹੈ, ਉਹ ਇਹ ਹੈ ਕਿ ਹਿੰਦੁਸਤਾਨ ਸ਼ੁਰੂ ਤੋਂ ਸੋਵੀਅਤ ਰੂਸ ਜਾਂ ਸੋਵੀਅਤ ਟੁੱਟਣ ਤੋਂ ਬਾਅਦ ਰੂਸ ਦੇ ਨਾਲ ਚੱਲਦਾ ਹੈ। ਫੌਜ ਦੀ ਜੋ ਪਲੈਨਿੰਗ ਹੁੰਦੀ ਹੈ, ਖੁਫੀਆ ਏਜੰਸੀਆਂ ਦੀ ਪਲੈਨਿੰਗ ਹੁੰਦੀ ਹੈ, ਉਹ ਸਾਰਾ ਰੂਸ ਦੇ ਮਾਡਲ ਦੇ ਉੱਤੇ ਹੁੰਦਾ ਹੈ। ਰੂਸ ਦੀ ਖੁਫੀਆ ਏਜੰਸੀ ਦੇ ਵਿੱਚ ਇੱਕ ਅਲੱਗਾ ਕਮੇਟੀ ਹੈ ਜਿਹੜੀ ਸਿਰਫ ਬਾਹਰ ਦੇ ਮੁਲਕਾਂ ਦੇ ਵਿੱਚ ਜਿਹੜੇ ਰੂਸ ਨੂੰ ਨਹੀਂ ਭਾਉਂਦੇ, ਉਹਨਾਂ ਦਾ ਕਤਲ ਕਰ ਦਿੰਦੇ ਆ।